ਜਿਹੜੇ ਸਾਡੇ 30-30 ਸਾਲਾਂ ਤੋਂ, 35 ਸਾਲਾਂ ਤੋਂ, 40 ਸਾਲਾਂ ਤੋਂ ਅੰਦਰ ਆ, ਸਜ਼ਾਵਾਂ ਪੂਰੀਆਂ ਕਰ ਚੁੱਕੇ ਆ। ਮੈਂ ਕਈਆਂ ਨੂੰ ਜਾਣਦਾ ਵੀ ਉਹਨਾਂ ਦੇ ਕਈ ਰਿਸ਼ਤੇਦਾਰਾਂ ਦੀ ਵੀ ਮੌਤ ਹੋਈ, ਕਈਆਂ ਦੇ ਮਾਤਾ ਦੀ, ਪਿਤਾ ਦੀ। ਜੇ ਉਹਨਾਂ ਨੂੰ ਰਿਹਾਈ ਮਿਲਦੀ ਆ 1 ਘੰਟੇ ਲਈ, 2 ਘੰਟੇ ਲਈ, ਇੱਧਰ ਜਿਹੜੇ ram rahim ਵਰਗੇ ਔਰ ਜਿਨ੍ਹਾਂ ਨੂੰ ਇੱਥੋਂ ਦੇ ਸਿਸਟਮ ਨੇ ਰੇਪਿਸਟ ਸਿੱਧ ਕੀਤਾ ਵਾ, ਮਤਲਬ ਇੱਕ ਤੇ ਹੁੰਦਾ ਨਾ ਵੀ ਸਿੱਧ ਹੀ ਨਹੀਂ ਹੋਇਆ, ਸਿੱਧ ਕੀਤਾ, ਔਰ ਇੱਕ ਦਿਨ ਹੀ ਕਈਆਂ ਦੇ ਨਾਲ ਜੋ ਕੁਝ ਵੀ ਉਹ ਸਾਹਮਣੇ ਆ ਗਿਆ, ਇਹਦੇ ਬਾਵਜੂਦ ਉਹਨਾਂ ਨੂੰ ਜਿਵੇਂ ਪਿਕਨਿਕ ਮਨਾਉਣੀ ਹੁੰਦੀ ਆ, ਮਹੀਨੇ ਮਹੀਨੇ ਬਾਅਦ ਉਹਨਾਂ ਦੀਆਂ ਛੁੱਟੀਆਂ ਕਟਾਈਆਂ ਜਾਂਦੀਆਂ। ਇਹ ਤੇ ਵੇਖੋ ਨਿਆਂ ਨਹੀਂ ਹੈਗਾ ਨਾ। ਇਹ ਸਾਰਾ ਮਸਲਾ ਇਹ ਵੀ ਦੁਨੀਆ ਕੀ ਵੇਖ ਰਹੀ ਹੈ ਤੁਹਾਨੂੰ, ਦੁਨੀਆ ਦੇ ਸਾਹਮਣੇ ਸਾਡਾ ਕੀ ਮੈਸੇਜ ਆ ਰਿਹਾ ਵੀ ਰੇਪਿਸਟ ਬੰਦੇ ਉਹਨਾਂ ਨੂੰ ਆਪਾਂ ਬਾਹਰ ਕੱਢ ਰਹੇ ਹਾਂ। ਦੂਜੇ ਬੰਨੇ ਜਿਨ੍ਹਾਂ ਨੇ ਸਜ਼ਾਵਾਂ ਵੀ ਪੂਰੀਆਂ ਕਰ ਲਈਆਂ ਬੰਦੀ ਸਿੱਖਾਂ ਨੇ, ਉਹਨਾਂ ਦੀ ਕੋਈ ਘਰ ਦੀ ਲੜਾਈ ਤੇ ਹੈ ਨਹੀਂ। ਗੱਲ ਤੇ ਹੱਕ ਸੱਚ ਦੀ ਸੀ, ਹੱਕ ਸੱਚ ਲਈ ਉਹ ਤੁਰੇ, ਪਰ ਉਹ ਨਹੀਂ ਨਿਆਂ ਦੇ ਰਿਹਾ, ਉਹਨਾਂ ਨੂੰ ਨਹੀਂ ਬਾਹਰ ਕੱਢ ਰਿਹਾ। ਮੈਂ ਸਮਝਦਾ ਵੀ ਇਹ ਦੋਹਰਾ ਤੇ ਦੋਗਲਾ ਕਿਰਦਾਰ।